ਅੱਜ ਯੂਨੀਵਰਸਿਟੀ ਤੇ ਲਾਸਟ ਫੈਸਟ ਰਹਿ ਗਿਆ ਕਹਿੰਦੇ, ਤੇ ਉੱਥੇ ਆਪਾਂ ਚੱਲੇ ਆ। ਸਾਲਿਆ ਕੀ ਬਣ ਗਿਆ ਓਏ। ਮਿੱਤਰੋ, ਰਾਜ ਚੇਂਜਿੰਗ ਹੋ ਗਈ ਜੇ।
ਨਾ ਪਾਊਚ ਤਿੰਨ ਦੇ ਤੇ ਲੜਾਈ ਕਰਾਉਣ ਨੂੰ।
ਰਾਤੀ ਨਹੀਂ ਨਹੀਂ, ਕੋਈ ਨਹੀਂ, ਆਪਾਂ ਅੱਧਾ ਅੱਧਾ ਪਾ ਲਾਂਗੇ, ਡੇਢ ਡੇਢ ਪਾ ਲਾਂਗੇ। ਹੈਗੀ ਨਾ ਗੱਲ?
ਹੋ ਗਈ। ਸਾਰਾ ਕੁਝ ਪਾਉਣਾ ਵਿੱਚ।
ਉਹ ਨਹੀਂ ਨਹੀਂ ਓਏ, ਚੁੱਪ ਕਰ।
ਚੁੱਪ ਕਰ ਓਏ।
ਚੱਲ ਜੋ ਕਰਨਾ ਕਰਦੀ, ਬਸ ਆਵਾਜ਼ ਨਹੀਂ ਆਉਣੀ ਚਾਹੀਦੀ।
ਸਹੀ ਗੱਲ ਈ। ਜਿਮ ਲਾ ਕੇ ਆਈਏ ਤੇ।
ਉਹ ਜਾਂਦਾ ਈ।
ਫੋਟੋ ਖਿੱਚੀਏ।
ਆਇਓ ਆਇਓ ਹੁਣ ਤੇ ਆਹ
ਸਿੱਖਿਆ ਪੋਲੀਟੈਕਨੀਕਲ ਕਾਲਜ।
ਆਹ ਇੱਥੇ ਰੱਖ, ਇੱਥੇ ਰੱਖ।
ਓਏ ਕੀ ਭੈਣ ਨੂੰ।
ਲਾ ਲਾ ਖੰਬੇ ਓਏ।
ਕਿੱਥੇ ਕਿੱਥੇ ਆਣਾ? ਕਿੰਨੀ ਕੁ?
ਓਏ ਇੱਧਰ ਵੇਖ ਸਾਲਿਆ, ਫੋਨ ਇੱਧਰ ਵੇਖ, ਆਵੇ ਆਵੇ, ਫੋਨ ਲਾਇਆ ਤੈਨੂੰ।
ਸਾਹਮਣੇ ਸਾਹਮਣੇ ਵੇ, ਸਾਹਮਣੇ ਵੇ। ਭੰਗੜਾ ਪਾ ਸਾਲਾ, ਵੀਡੀਓ ਬਣਾਉਂਦੇ ਤੇਰੇ।
ਭੰਗੜਾ ਪਾ ਸਾਲਿਆ,
ਭੰਗੜਾ ਪਾ ਸਾਲਿਆ,
ਉਹ ਭੰਗੜਾ ਪਾ, ਨੱਚ।
ਨੱਚ ਸਾਲਿਆ ਨੱਚ।
ਆਂਦਾ ਹਟ ਜਾ, ਆਂਦਾ ਹਟ ਜਾ, ਬਸ ਕਰ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਲੋ ਵੀ ਮਿੱਤਰੋ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਸੋ ਅੱਜ ਦੇ ਵਲੌਗ ਦੀ ਆਪਾਂ ਕਰਤੀ ਹੈ ਸਟਾਰਟਿੰਗ, ਨਾਲ ਹੀ ਅੱਜ ਦੇ ਦਿਨ ਦੀ ਕਰਤੀ ਹੈ ਸ਼ੁਰੂਆਤ। ਤੇ ਮਿੱਤਰੋ, ਅੱਜ ਯੂਨੀਵਰਸਿਟੀ ਤੇ ਲਾਸਟ ਫੈਸਟ ਰਹਿ ਗਿਆ ਕਹਿੰਦੇ, ਤੇ ਉੱਥੇ ਆਪਾਂ ਚੱਲੇ ਆ। ਤੇ ਨਾਲ ਹੀ ਇੱਕ ਬੂਸਟਰ ਲੈ ਲਈ ਆ, ਜੇ ਚੇਂਜ ਕਰਨ ਦੀ ਲੋੜ ਪਈ ਤੇ ਕਰਾਂਗੇ ਆਪਾਂ ਚੇਂਜ, ਕਿਉਂਕਿ ਮੈਨੂੰ ਥੋੜਾ ਜਿਹਾ ਲੱਗਣ ਡਿਆ ਸ਼ਰਟ ਦਾ ਫਾਲਟ ਆ। ਬਾਕੀ ਵੇਹਨੇ ਆ, ਪੁੱਛਦੇ ਆ ਉਹਨੂੰ ਵੀਰ ਨੂੰ ਵੀ ਹਾਂ ਵੀ ਆਹ ਕਿੱਦਾਂ ਦੀ ਲੱਗਦੀ ਹੈ ਸ਼ਰਟ। ਤੇ ਗੱਡੀ ਗੁੱਡੀ ਲਿਸ਼ਕਾਤੀ ਆਪਾਂ, ਪੂਰੀ ਕਰਤੀ ਓਕੇ ਰੈਟ। ਗੱਡੀ ਗੁੱਡੀ ਐ ਮੈਂ ਨਾ ਓਕੇ ਰੈਟ ਕਰਾਤੀ ਆ, ਧੋ ਧਾ ਦਿੱਤੀ ਚੰਗੀ ਤਰ੍ਹਾਂ ਰਹੀ ਨਾ। ਤੇ ਚਾਬੀ ਕਿੱਥੇ ਜੇ? ਆਹ ਵੇਖੋ, ਲੱਭ ਗਈ ਆ, ਲੱਭ ਗਈ ਆ। ਬੂਹਾ ਖੁੱਲਾ ਹੀ ਆ ਨਾ।
ਲਓ ਵੀ ਬਾਤ ਤੇਰੇ ਚਾਲੇ। ਬਾਕੀ ਧੋਣ ਤੇ ਮਿੱਤਰੋ ਟਾਈਮ ਬਹੁਤ ਜ਼ਿਆਦਾ ਲੱਗ ਚੁੱਕਾ ਆ ਗੱਡੀ ਵਾਸ਼ ਕਰਨ ਤੇ। ਇਹ ਚੱਕਰ 'ਚ ਘਰ ਦੇ ਰੌਲਾ ਪਾਉਣ ਡੇ ਵੀ ਜਲਦੀ ਕਿਉਂ ਨਹੀਂ ਜਾਣ ਡੇ, ਜਲਦੀ ਕਿਉਂ ਨਹੀਂ ਜਾਣ ਡੇ। ਸਾਡੀ ਭੈਣ ਨੂੰ ਇਹ ਤੇ ਕੰਮ ਔਖਾ ਹੈ।
ਓ ਯਾਰ ਕਨੈਕਟ ਨਹੀਂ ਹੋਇਆ।
ਕਨੈਕਟ ਕਰ ਲੈਂਦੇ ਆ। ਕਨੈਕਟ ਏਡੀ ਛੇਤੀ ਕਰਕੇ ਕਿੱਥੇ ਜਾਣਾ ਮਾਮਾ।
ਉਹ ਮਿਊਜ਼ਿਕ ਸੁਣੇ ਬੰਦਾ ਵਧੀਆ, ਥੋੜੀ ਦੇਰ ਵਾਈਬ ਜੀ ਚ ਆਉਂਦਾ ਬੰਦਾ।
ਮਿਊਜ਼ਿਕ ਦੇ ਅੱਗੇ ਵੀ ਆਪਾਂ ਸੁਣਦੇ ਰਹੀਦਾ, ਵਾਈਬ 'ਚ ਤਾਂ ਅਸੀਂ ਉਦਾਂ ਵੀ ਰਹਿੰਦੇ ਆ। ਕਿਉਂ ਗਾਈਜ਼ ਹੈ ਮੋਰਨੀ ਤੇ ਮਾਮਾ ਮੈਂ ਦੋਹਰੇ ਸਹੀ ਜੀ ਨਹੀਂ ਲੱਗੀ ਸੀ ਕਰੇ ਅਜੇ ਕੀ ਪਤਾ ਅੱਜ ਮੈਨੂੰ ਨਾ ਮੋਰਨੀ ਸਹੀ ਜੀ ਨਹੀਂ ਲੱਗਣ ਦੀ ਫੇਰ, ਪਰ ਕਿ ਸਹੀ ਹੈ ਨਾ ਹੁਣ ਤੇ ਠੀਕ ਹੀ ਹੈ ਨਾ।
ਉਦਾਂ ਤੋਂ ਰਹਿਣ ਦੇ ਜੇ, ਮੋਰਨੀ ਤੇ ਹੁਣ ਲਾ ਕੇ ਹਟਿਆ ਵਾਂ। ਠੀਕ ਆ ਭਰਾ, ਇੱਥੇ ਤੈਨੂੰ ਉੱਥੇ ਕਿਹੜਾ ਗੜੀ ਸਗਨ ਲੱਗਣਾ ਵਾ।
ਅਸਲ 'ਚ ਆ ਜਿਹੜੀ ਪੱਗ ਆ ਨਾ, ਇਹ ਥੋੜਾ ਕੁ ਮੈਨੂੰ ਧੱਕਾ ਜਿਹਾ ਕਰ ਦਿੰਦੀ ਕਈ ਯਾਰ ਮੇਰੇ ਨਾਲ, ਪਤਾ ਕਿਉਂ?
ਪੂਰੀ ਪੂਰੀ ਆਉਂਦੀ ਨਹੀਂ ਹੈ।
ਇੱਕ ਤੇ ਪੂਰੀ ਪੂਰੀ ਆਉਂਦੀ ਆ, ਇੱਕ ਕੱਪੜਾ ਪਛਾਣ ਨੂੰ ਡਿੱਗੀ ਜਾਊਗਾ, ਲੰਮੇ ਜਿਹੇ ਪਈ ਜਾਂਦਾ, ਟਿਕਿਆ ਨਹੀਂ ਨਾ ਰਹਿੰਦਾ, ਆ ਤਿਲਕਣਾ ਜਿਹਾ ਕੱਪੜਾ ਰਹਿੰਦਾ ਵਾ।
ਹੂੰ ਉਹ ਉਹ ਦੂਸਰਾ ਨਾ ਨਾ ਤਿਲਕਣਾ ਜਿਹਾ ਵਾ। ਹੂੰ ਕਈ ਸਾਈਟਾਂ ਇੰਨੀਆਂ ਹੁੰਦੀਆਂ ਬੰਨ ਕੇ ਉਹਦਾ।
ਕਈ ਸੈਟਾਂ ਆਈਆਂ ਵਾ।
ਹੂੰ ਮੇਰੇ ਕੋਲ ਵੀ ਹੈਗਾ ਇੱਕ, ਉਹਨੂੰ ਪਾਣੀ ਲਾ ਕੇ ਬੰਨਣਾ ਪੈਂਦਾ, ਮੁੜ ਕੇ ਕੰਨ ਬੜੇ ਪੀੜ ਹੁੰਦੇ ਉਹਦੇ ਨਾਲ।
ਆਹ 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 ਬੜਾ ਚੱਕਰ ਈ। ਬਾਕੀ ਮਿੱਤਰੋ ਅੱਜ ਯੂਨੀਵਰਸਿਟੀ ਜਾਂਦੇ ਪਏ ਆ ਤੇ ਲਾਸਟ ਫੈਸਟ ਰਹਿ ਗਿਆ ਅੱਜ ਯੂਨੀਵਰਸਿਟੀ ਤੇ। ਅਸੀਂ ਸੋਚਿਆ ਵੀ ਚੱਲ ਅੱਜ ਲਾਸਟ ਵਾਲਾ ਦਿਨ ਆ ਫੈਸਟ ਦਾ, ਮੇਲੇ ਦਾ, ਤੇ ਇੱਕ ਰਾਂ ਤੁਰ ਫਿਰ ਕੇ ਆਉਨੇ ਆ। ਅੱਜ ਇਹਨਾਂ ਵੀ ਉਦਣ ਆਪਾਂ ਆ ਵੀ ਜਲਦੀ ਗਏ ਹਾਂ, ਜਲਦੀ ਇਸ ਚੱਕਰ 'ਚ ਆ ਗਏ ਹਾਂ ਵੀ ਆਪਣੇ ਕੋਲ ਤੁਹਾਨੂੰ ਪਤਾ ਸੀ ਆਪਾਂ ਪਲੈਟੀਨੇ ਤੇ ਮੋਟਰਸਾਈਕਲ ਤੇ ਆ ਤੇ ਰਾਤ ਹਨੇਰਾ ਹੋ ਗਿਆ ਸੀ। ਤੇ ਹੁਣ ਤੁਹਾਨੂੰ ਪਤਾ ਠੰਡ ਦਾ ਮਾਹੌਲ ਹੋ ਗਿਆ, ਉੱਤੋਂ ਠੰਡ 'ਚ ਕੁੜੀਆਂ ਮਰਨਾ ਹੈ ਉਦਣ।
ਬੜਾ ਗੁਰੂਆ ਤੂੰ ਟੱਕੀ ਫਿਰ ਵੀ ਵੇਲਾ ਕਿੰਨਾ ਟਾਈਮ ਲੱਗ ਗਿਆ ਤੇ।
ਗੱਡੀ ਗੁੱਡੀ ਤੇ ਤੇ ਚੱਲ ਗੱਡੀ ਤੇ ਤੇ ਇਹ ਹੁੰਦਾ ਵਾ ਵੀ ਹਾਂ ਵੀ ਬੰਦਾ ਜਦੋਂ ਮਰਜ਼ੀ ਆ ਜਾਂਦਾ ਹਨਾ, ਹਨੇਰਾ ਤੇ ਨਹੀਂ ਕਰਨਾ, ਉਦਾਂ ਮੈਂ ਗੱਲ ਡਿਆ ਕਰਨਾ।
ਨਹੀਂ ਪਰ ਨੇਰਾ ਨੇਰਾ ਕਿਉਂ ਕਰਨਾ ਪਰ। ਹੂੰ ਹੁਣ ਅੱਜ ਟਾਈਮ ਵੇਖ ਨਾ ਸਵਾ ਦਸ ਆ, ਵੈ ਵਾਲੇ ਸੁੱਤੇ ਉੱਠੀ ਦਾ ਉਦਾਂ ਕਿਸੇ ਵੇਲੇ ਗਿਆਰਾਂ ਵਜੇ, ਇੱਕ ਵਜੇ ਜਾਣਾ, ਡੇਢ ਵਜੇ, ਦੋ ਵਜੇ।
ਆਹੋ ਸਹੀ ਗੱਲ ਆ। ਆ ਤੇ ਮਿੱਤਰੋ ਸਵਾ ਦਸ ਵਜੇ ਚਾਲੇ ਪਾਤੇ ਤੇ ਯੂਨੀਵਰਸਿਟੀ ਨੂੰ। ਬਾਕੀ ਹੁਣ ਉੱਥੇ ਜਾ ਕੇ ਵੇਖਨੇ ਕੀ ਪ੍ਰੋਗਰਾਮ ਚੱਲਣ ਡਿਆ ਤੇ ਕੀ ਪ੍ਰੋਗਰਾਮ ਬਣਦਾ ਹੈ।
ਹੂੰ
ਸਾਰੇ ਦਿਨਾਂ ਦਾ ਮਾਹੌਲ ਚੱਕਵਾਂ ਹੀ ਰਹੂ ਅੱਜ ਦਾ, ਐਂਡ ਗੱਲਬਾਤ ਹੀ ਹੋਊਗੀ ਅੱਜ ਪੂਰੀ।
ਉਹ ਕਿਹੜਾ
ਸਾਲਿਆ ਕੀ ਬਣ ਗਿਆ ਵੇਖੋ ਮਿੱਤਰੋ, ਰਾਜ ਚੇਂਜਿੰਗ ਹੋ ਗਈ ਜੇ।
ਨਾ ਕਰ ਨਾ ਕਰ ਸਾਲਿਆ।
ਆਹ ਦੱਸੋ ਸ਼ਰਟ ਕਿੱਦਾਂ ਦੀ ਲੱਗਣ ਦੀ?
ਆ ਕੀ ਆ ਤੇ ਉੱਚੀ ਬੜੀ ਲੱਗਣ ਡਈ ਆ ਤੇ।
ਇਹਦੇ ਬੱਖੀਆਂ ਤੋਂ ਤੰਗ ਲੱਗਣ ਦੀ ਯਾਰ।
ਆ ਵੇ ਹਾਂ ਵੇ ਲੈ ਲੈ ਲੈ
ਨਹੀਂ ਕਰ ਲਾ ਬਦਲਾ ਓਏ, ਬਦਲ ਲਾ ਦਵਾ
ਮਾਮਾ ਦੇ ਦੇ, ਮਰਜ਼ੀ ਆ, ਵੇਖ ਲਾ, ਨਹੀਂ ਲੈਣੀ।
ਆ ਫੜ ਫਿਰ।
ਕਿੰਨੇ ਸੌ?
ਐਂਡ ਕਰਾਤੀ ਉਹਦਾ ਕੀ ਪੂਰੀ ਐਂਡ? ਮੈਂ ਨਾ ਯੈਸ ਕਰਾਤੀ।
ਉਹ ਪਾਊਚ ਪਾਊਚ ਤਿੰਨ ਦੇ ਤੇ ਲੜਾਈ ਕਰਾਉਣ ਨੂੰ।
ਨਹੀਂ ਨਹੀਂ ਕੋਈ ਨਹੀਂ, ਆਪਾਂ ਅੱਧਾ ਅੱਧਾ ਪਾ ਲਾਂਗੇ, ਡੇਢ ਡੇਢ ਪਾ ਲਾਂਗੇ। ਹੈਗੀ ਨਾ ਗੱਲ?
ਹੋ ਗਈ।
ਓਕੇ ਜੀ। ਲਓ ਵੀ ਮਿੱਤਰੋ Amritsar ਪਹੁੰਚ ਚੁੱਕੇ ਆਪਾਂ ਤੇ ਸਵੇਰੇ ਸਵੇਰ ਬਹੁਤ ਜ਼ਿਆਦਾ ਭੁੱਖ ਲੱਗ ਗਈ ਤੇ ਵੀਰ ਆਂਦਾ ਅੱਜ ਨਾਨ ਵੈਜ ਹੀ ਚੱਲੂ ਥੋੜਾ ਕੁ, ਤੇ ਅਸੀਂ ਸੋਚਿਆ ਚੱਲ ਹੈਲਥੀ ਜੇ ਕੁਝ ਖਾਂਦੇ ਆ ਤੇ ਐਗ ਰੋਲ ਕਰਾ ਲਏ ਆਪਾਂ ਦੋ, ਤੇ ਬਾਕੀ ਟੇਸਟ ਵੇਖਨੇ ਇਹਨਾਂ ਦਾ ਕਿੱਦਾਂ ਦਾ ਆ।
ਐਗ ਰੋਲ ਚੱਲਣ ਲੱਗੇ ਅੱਜ।
ਵੇਖਣ ਨੂੰ ਤਾਂ ਚੰਗੇ ਲੱਗਣ ਡੇ ਆ। ਲਿਆ ਫੜਾ ਇੱਕ ਓਏ ਸੋਹਣਿਆ, ਪਰਲਾ ਫੜਾ, ਪਰਲਾ
ਲੈ ਪਰਲੇ ਚ ਕੀ ਆ?
ਪਰਲਾ ਮੈਨੂੰ ਵੇਖਣ ਲੱਗਣ ਡਿਆ ਨਾ ਥੋੜਾ ਕੁ।
ਸੌ ਸਾਸ ਪਾ ਦੇ ਮਾਮਾ ਉੱਤੇ।
ਉਹ ਤੂੰ ਤੇ ਜ਼ਿਆਦਾ ਧੱਕਾ ਕਰਨ ਡਿਆ ਵਾ ਤੇ ਉਹਨੂੰ ਬੰਦ ਕਰ ਲਾਂ ਘੜੀ ਹੁਣ।
ਕਿੰਨੂੰ ਇਹ ਨਹੀਂ ਨਾ ਬੰਦ ਨਹੀਂ, ਇਹ ਤੇ ਗਾਈਸ ਸਾਡੇ ਨਾਲ ਹੀ ਰਹਿਣਗੇ।
ਅੱਛਾ, ਗਾਇਜ਼ ਨਾਲ ਹੀ ਰਹਿਣੀ ਆ।
ਹੂੰ ਮਿੱਤਰੋ ਮਿੱਤਰੋ ਆ ਚੁੱਕੇ ਆ ਆਪਾਂ ਰੇੜੀ ਮਾਰਕੀਟ ਜਿਹੜੀ ਬੀ ਬਲੋਕ ਦੇ ਵਿੱਚ ਆ।
ਲਾਈਵ ਲਾਈਵ ਨਾ ਹੋ ਜਾਈਏ ਅੱਜ ਸਿੱਧਾ ਹੀ।
ਤੇ ਇੱਥੇ ਵੇਖ ਲਓ ਸਾਰੇ ਪਾਸੇ ਰੇੜੀਆਂ ਰੇੜੀਆਂ, ਤੇ ਅਜੇ ਟਾਈਮ ਕੁਝ ਨਹੀਂ ਆਇਆ ਤੇ ਵੇਖ ਲਓ ਸਵਾਸਤੇ ਖੋਲ ਕੇ ਬਹਿ ਗਏ ਵੀਰ ਹੋਣੀ।
ਜਾ
ਆਂਦੇ ਨੇ ਸਾਡੇ ਵਰਗੇ ਭਰਾ ਸਵੇਰੇ ਸਵੇਰੇ ਛਕਣ ਆ ਜਾਂਦੇ ਆ। ਬਸ ਕਰ ਓਏ, ਥੱਲੇ ਨਾ ਰੋੜ ਦੀ ਮਾਮਾ, ਆਹ ਧੱਕਾ ਨਾ ਕਰਦੀ।
ਨਹੀਂ ਰੁੜਦੀ, ਨਹੀਂ ਹੁੰਦਾ ਧੱਕਾ। ਆਏ ਓਏ, ਉਹਦੇ ਨਾਲੋਂ ਦੱਸਾਂ ਕੀ ਆ, ਚਿਕਨ ਰੋਲ ਅਸੀਂ ਖਾਦਾ ਸੀ ਉਦਣ, ਉਹ ਖਲਾਰਾ ਬੜਾ ਪੈਂਦਾ ਵਿੱਚ, ਉਹ ਪੀਸ ਜੇ ਡਿੱਗ ਡਿੱਗ ਡਿੱਗੀ ਜਾਂਦੇ, ਡਿੱਗੀ ਜਾਂਦੇ ਮਿੰਟ ਕੁ ਬਾਅਦ।
ਇਹ ਸਹੀ ਆ, ਇਹ ਸਹੀ ਆ ਚਿਕਨ ਰੋਲ ਨਾਲੋਂ।
ਇਹ ਭਾਵੇਂ ਦੋ ਖਾ ਲਾ ਤੇ ਬਾਕੀ ਬੈਸਟ ਆ ਕੰਮ।
ਹੂੰ ਓਕੇ, ਗੱਲਬਾਤ ਹੋ ਗਈ ਮਿੱਤਰੋ।
ਓਕੇ ਬਾਏ ਭਰਾਵਾ।
ਵੇਲਾ ਸਵੇਰੇ ਸਵੇਰੇ ਮਿੱਤਰੋ ਡੀ ਬਲੋਕ ਦੇ ਵਿੱਚ ਆ ਗਏ। ਸਵੇਰੇ ਸਵੇਰੇ ਘੱਟ ਰੌਣਕ ਹੁੰਦੀ ਹੈ ਨਾ ਇੱਥੇ।
ਸਵੇਰੇ ਸਵੇਰੇ ਵੀ ਆਈ ਪੀ ਬੰਦੇ ਆਉਂਦੇ ਨਾ ਆਪਣੇ ਵਰਗੇ।
ਆਹੋ, ਸਵੇਰੇ ਸਵੇਰੇ ਵੀ ਆਈ ਪੀ ਬੰਦੇ ਆਉਂਦੇ ਆਪਣੇ ਵਰਗੇ, ਵੈਰੀ ਇੰਪੋਰਟੈਂਟ ਪਰਸਨਸ ਹੈ।
ਹਾਂ, ਸ਼ਾਮਾਂ ਨੂੰ ਆਉਂਦੇ ਵਿਹਲੇ ਵਿਹਲੇ ਬੰਦੇ।
ਸਹੀ ਗੱਲ ਹੈ ਮਾਮਾ। ਕਾਫੀ ਬੈਂਗਲ ਜੀ ਤੇ ਚਾਹ ਪੀਤੀ ਮੈਂ ਜਦ ਇੱਕ ਦਿਨ ਕਾਫੀ ਪੀਤੀ ਇਹ ਚੋਂ, ਕਾਫੀ ਬੈਂਗਲ ਚੋਂ।
ਕਾਫੀ ਬੈਗਲਸ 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 ਬੈਗਲਸ।
ਆਹੋ ਬੈਂਗਲਸ। ਤੇ ਤੇ ਇਹ ਸਾਲੀਆਂ ਬਹੁਤ ਭੈਣ ਚ ਰੇਟ ਚੁੱਕਦੇ।
ਓਏ ਉਹ ਗਾਣਿਆ ਸਹੀ ਉਹਦਾ ਚੀਮੇ ਬਾਈ ਦਾ।
ਤੈਨੂੰ ਪਤਾ ਆਪਣੇ ਵਰਗੇ ਮਿਡਲ ਕਲਾਸ ਬੰਦੇ ਨੂੰ ਨਾ ਇਦਾਂ ਦੀਆਂ ਚੀਜ਼ਾਂ ਦੁਖਦੀਆਂ ਵਾ ਵੀ ਹਾਂ ਵੀ ਸਾਲੀ ਉੱਥੋਂ ਤੇ ਇੰਨੇ ਦੀ ਮਿਲਦੀ ਆ ਤੇ ਇੱਥੋਂ ਇੰਨੀ ਮਹਿੰਗੀ ਹਨਾ।
ਮੈਂ ਤੈਨੂੰ ਦੱਸਿਆ ਨਾ, ਉਹਨੇ ਐਵੇਂ ਐਵੇਂ ਨਹੀਂ ਕਿਹਾ, ਐਵੇਂ ਨਹੀਂ ਉਹਨੇ ਕਹਿੰਦਾ ਛੱਡ ਪਰੇ ਵੱਡੇ ਵੱਡੇ ਕੈਫਿਆਂ ਨੂੰ, ਖੋਖੇ ਦੇ ਖਲੋਗੇ ਚਾਹ ਪੀ ਲੈਂਦੇ, ਜਿਹੜਾ ਸਵਾਦ ਉੱਥੇ ਆਉਂਦਾ ਨਾ ਉਹ ਇੱਥੇ ਨਹੀਂ ਆਉਂਦਾ।
ਗਾਈਜ਼ ਇਹ ਵਾਲਾ ਚੱਕਰ ਪੈਂਦਾ ਜੇ। ਆਹੋ ਸਵਾਦ ਆਉਂਦਾ ਨਾਲੇ ਯਾਰ, ਗੱਲ ਭਲਾ ਕੀ ਆ, ਸਵਾਦ ਤੇ ਉੱਥੇ ਵੱਡੇ ਕੈਫੇ ਤੇ ਵੀ ਆ ਜਾਂਦਾ ਆ, ਪਰ ਜਿੱਥ ਓਹੋ ਯਾਰ ਚੀਜ਼ ਵਧੀਆ ਹੋਵੇ ਫਿਰ ਉਹ ਵੀ ਗੱਲ ਹੋਈ ਨਹੀਂ ਨਾ।
ਹੂੰ ਚੀਜ਼ ਵਧੀਆ ਵੇ। ਹੂੰ
ਨਾਲੇ ਯਾਰ ਪਤਾ ਤੇ ਲੱਗ ਹੀ ਜਾਂਦਾ ਬੰਦੇ ਦੀ ਕਿੱਥੋਂ ਤੱਕ ਪਹੁੰਚ ਆ ਹਨਾ।
ਹੂੰ ਆਹੋ,
ਤੇ ਆਪਾਂ ਤੈਨੂੰ ਪਤਾ ਚਾਹੇ ਚੂਰੀ ਚ ਚਾਹ ਪੀਣ ਵਾਲੇ ਬੰਦੇ ਆ ਹਨਾ, ਵੀ ਜਿੱਥੋਂ ਤੱਕ ਆਪਾਂ ਅਫੋਰਡ ਕਰ ਸਕਦੇ ਆ ਵੀ ਪੰਜਾਹਾਂ ਵਾਲੀ ਚਾਹ ਵੱਧ ਤੋਂ ਵੱਧ ਸੱਠਾਂ ਦੀ ਹੁੰਦੀ ਆ, ਤੇ ਪਰ ਗੱਲਬਾਤ ਹੁੰਦੀ ਉਹਦੀ ਚਾਹ ਉਹਨੇ ਨਾ ਬਹੁਤ ਸਵਾਦ ਆ ਜਾਂਦਾ ਨਾ।
ਨਾਲੇ ਵਧੀਆ ਹੁੰਦੀ ਉੱਥੇ, ਨਾਲ ਚੂਰੀ ਖਾ ਲੈਂਦਾ ਤਾਂ ਬੰਦਾ। ਹੂੰ ਹੂੰ ਆਹੋ।
ਜੇ ਬਾਹਰੋਂ ਕੋਈ ਮਿੱਤਰੋ ਖਾਣਾ ਤੇ ਆਹ ਚੱਕਰ ਕਹਿਣ ਦੇ ਨਾ।
ਹੂੰ
ਬਾਕੀ ਗਾੜੀ ਲਾਈਟਾਂ ਹੋਈਆਂ ਪਈਆਂ ਇਸ ਵਕਤ, ਰੈੱਡ ਲਾਈਟ, ਪਰ ਆਪਣੀ ਕੋਈ ਲਾਈਟ ਨਹੀਂ ਆ, ਆਪਾਂ ਜਾ ਸਕਦੇ ਆ।
ਵੀ ਆਈ ਪੀ ਬੰਦੇ, ਸਾਨੂੰ ਨਹੀਂ ਕੁਝ ਵੀ ਕਹਿੰਦਾ ਕੋਈ।
ਹੂੰ
ਫੋਨ ਚਲਾਉਣਾ ਵੀ ਨਹੀਂ ਅਲਾਊਡ, ਉਦਾਂ ਹੀ ਵਲੌਗ ਬਣਾਉਂਦੇ।
ਉਹ ਸਾਨੂੰ ਤੇ ਲੰਘਣ ਦੋ ਭਾਊ।
ਥੱਲੋਂ ਜਾਣਾ ਵਾ।
ਆਹੋ
ਰੁਕ ਜਾ।
ਅੱਸੀ ਵਿਖਾ ਦੀ, ਹਾਂਜੀ ਵਿਖਾ ਦੀ।
ਰੌਣਕ ਮੇਲਾ ਪੂਰਾ ਚੱਲਣ ਡਿਆ ਵੀਰ ਜੀ ਅੱਜ।
ਗੱਲਬਾਤ ਪੂਰੀ ਆ।
ਉਹ ਸਾਲਾ ਲੈਣ ਦਿਆ ਵਾ
ਕੀ ਕਰਾ ਲਿਆ?
ਸ਼ਾਰਟ ਬ్రో, ਚੁੱਪ ਕਰ ਜਾ ਓਏ, ਆਵਾਜ਼ ਕੱਢਦੀ, ਆਡੀਓ ਕੱਢਦੀ।
ਨਹੀਂ, ਐਵੇਂ ਕੱਟਦੀ, ਸਾਰਾ ਕੁਝ ਪਾਉਣਾ ਵਿੱਚ।
ਉਹ ਨਹੀਂ ਕੱਟਣੀ, ਚੁੱਪ ਕਰ ਓਏ।
ਉਹ ਨਹੀਂ ਨਹੀਂ ਓਏ, ਚੁੱਪ ਕਰ। ਚੱਲ ਜੋ ਕਰਨਾ ਕਰਦੀ, ਬਸ ਆਵਾਜ਼ ਨਹੀਂ ਆਉਣੀ ਚਾਹੀਦੀ।
ਬਸ ਕਰ ਯਾਰ, ਜ਼ਿਆਦਾ ਹੀ ਕਦੇ ਬਰੀਕੀ ਬਰੀਕੀ ਵਿਖਾਈ ਜਾਣਾ ਕਦੀ ਕਦੀ ਚੀਜ਼। ਆਹ ਕਿਹੜੀ ਚਿੱਟਾ ਕੜੀ ਘਰ ਹੀ ਜ਼ਿਆਦੇ ਭੀੜੇ ਕੰਮ ਚ ਕੀਤਾ ਨਾ ਸਾਰਾ ਕੁਝ।
ਆ ਵੀਰਾਂ ਦਾ ਵਲੌਗ ਨਹੀਂ ਬਣਾਉਣ ਡਿਆ ਹੁਣ, ਕਰ ਗੱਲ,
ਹਾਂ,
ਕੋਈ ਨਹੀਂ, ਕਰ ਲੈਨੇ ਯਾਰ ਮੇਰੀ, ਕਰ
ਕਰ ਗੱਲ ਹੁਣ,
ਕਰ ਕੋਈ ਸ਼ਾਇਰੀ ਪੇਸ਼।
ਲੈਨੇ ਆ, ਕਰ ਲੈਨੇ ਆ।
ਕਰ ਕੋਈ ਸ਼ਾਇਰੀ ਪੇਸ਼ ਨਾ ਕਰ, ਵਲੌਗ 'ਚ ਕੱਟਣ ਵਾਲੀਆਂ ਗੱਲਾਂ ਨਾ ਨਾ ਕਰਿਆ ਕਰ।
ਆਹ ਕਲਿੱਪ ਤੇ ਤੈਨੂੰ ਕਰਨੀ ਪੈਣੀ।
ਇਹ ਤੇ ਕੱਟਣੀ ਕੱਟਣੀ ਆ ਰਹਿਣ ਨੂੰ, ਇੱਧਰ ਹੀ ਕਹਿਣ ਡਿਆ ਨਾ ਜਾਂਦਾ ਈ, ਧੱਕਾ ਜ਼ਿਆਦਾ ਕਰਦਾ ਏ।
ਆਹ ਬਿੱਲ ਨੂੰ ਲਿਆ ਯਾਰ, ਦਿੱਲੀ ਤੋਂ ਆਇਆ ਸਪੈਸ਼ਲ।
ਦਿੱਲੀ ਤੋਂ ਆਏ ਭਾਜੀ? ਨਹੀਂ ਸੱਚੀ ਦੱਸਿਓ ਹੈਂ?
ਆਹੋ, ਦਿੱਲੀ ਤੋਂ ਆਇਆ, ਦਿੱਲੀ ਤੋਂ ਆਇਆ ਯਾਰ,
ਵੇਖ ਲਾ ਭਰਾ,
ਵੀਰ ਤੇ ਬੋਲਣ ਦਾ
ਦਿੱਲੀੋਂ ਆਇਆ, ਦਿੱਲੀੋਂ।
ਦਿੱਲੀ ਦੇ ਦਿੱਲੀ ਦੇ ਬਹੁਤ ਪਾਪੂਲੇਸ਼ਨ ਆ, ਤੂੰ ਤੇ ਇਦਾਂ ਦੀਆਂ ਚੀਜ਼ਾਂ ਵੇਖਦਾ ਰਹੀ, ਇਹੋ ਜਿਹੀਆਂ ਚੀਜ਼ਾਂ ਜਿਹਦੇ ਵੀ ਰਹਿੰਦਾ ਨਾ ਚੱਤੋ ਪੈਰ ਹੀ ਹਨਾ।
ਨਹੀਂ ਵੀਰ।
ਅਸੀਂ ਤਾਂ ਭਰਾ ਯੂਨੀਵਰਸਿਟੀ 'ਚ ਇਦਾਂ ਵੇਖੀਦਾ ਰੌਣਕ ਮੇਲਾ ਇੰਨਾ ਜ਼ਿਆਦਾ ਹਨਾ।
ਆਹੋ,
ਦਿੱਲੀ 'ਚ ਮੈਂ ਕਿਹਾ ਗਾ ਹੈਗਾ ਬੜਾ ਨਾ, ਪਬਲਿਕ ਬੜੀ ਹੈ।
ਉਧਰ ਪਤਾ ਨੀ ਕੀ ਕਰਨਾ ਸੀ ਜਾ ਕੇ ਤੁਸੀਂ, ਜਿੱਧਰ ਵੀ ਚਲੇ ਜੇ।
ਕਿੱਥੇ ਆ ਜ਼ੋਨ ਲੈ ਸਾਲਾ ਤੇਰੀ ਸ਼ਾਟ ਬੜੀ ਲਈ ਜਾਂਦੀ ਮੇਰੇ ਆ ਫੋਨ ਭੰਨ ਦੇਣਾ ਭੈਣ ਚੋਦ।
ਆਂਦਾ ਭੈਣ ਚੋਦ। ਲੈ ਗੱਲਾਂ ਵੇਖ ਲੈ ਇਹਦੀਆਂ, ਲੈ ਸੁਣਾ
ਕਿਹਦੀਆਂ? ਉਹਦੀਆਂ
ਆ ਬੰਦੇ ਦੀਆਂ। ਆ ਸੰਗਲ ਲਾਤਾ ਗਾੜੀ, ਕੀ ਚੱਕਰ ਪੈ ਗਿਆ?
ਨਾ ਕਰ ਯਾਰ,
ਸਾਡੀ ਨੋ ਐਂਟਰੀ ਹੋ ਗਈ ਆ।
ਬੱਕਰੀਆਂ ਜ਼ਿਆਦਾ ਆ ਗਈਆਂ ਸੰਗਤ ਨਾਲ।
ਗੱਡੀ ਗੁੱਡੀ ਨਾ ਨਾ ਖੜਨ ਅੱਗੇ ਵੀ।
ਅੱਗੇ ਵੇਖ ਲਾ ਭਰਾਵਾ, ਰਿਸਕ ਲੈਣ ਡਿਆ ਤੂੰ ਤੇ।
ਉਹ ਐ ਦੀ ਚਲੋ ਭਰਾ, ਘੱਟੇ ਐ ਦੀ ਸਹੀ ਆ, ਐ ਦੀ ਸ਼ਾਰਟ ਆ।
ਐਂ ਦੀ ਰਹਿਣ ਦੋ, ਐਂ ਦੀ ਯਾਰੋ, ਐਂ ਦੀ, ਐਂ ਦੀ ਯਾਰੋ,
ਉਹ ਨਹੀਂ, ਚਿੜੀ ਛਿੱਕਾ ਵੇਖੀ ਇੱਧਰ।
ਉਹ ਜਾ
ਤੂੰ ਤੇ ਗਲਤ ਗੱਲਾਂ ਕਰਦਾ। ਲੋ ਵੀ ਮਿੱਤਰੋ, ਤੁਰੇ ਜਾਂਦੇ ਆ ਵਿੱਚੋਂ ਵਿੱਚ। ਓਏ ਓਏ ਉਹਨੂੰ ਲਾਵਾਂ ਫੋਨ ਜਿਹੜਾ ਜੋਟਾ ਆਪਣੇ ਤੋਂ ਵਿਛੜ ਗਿਆ ਅੱਗੇ। ਸੁਣ, ਪਤਾ ਹੀ ਆ ਤੁਹਾਨੂੰ ਕਿਹੜਾ ਵਾ?
ਕਾਲੀ ਬੜੀ
ਲਾਵਾਂ ਫੋਨ ਉਹਨੂੰ?
ਲਾ ਲਾ।
ਉਹ ਭਰਾਵਾ, ਕਾਲੀ ਬੜੀ ਪਾਉਂਦਾ।
ਉਹ ਭਾਵੇਂ ਉਹ ਭਾਵੇਂ ਉਹ ਭਾਵੇਂ ਉਹ ਭਾਵੇਂ ਮਟਰ ਪਨੀਰ ਵਰਤਾਉਂਦਾ ਹੋਵੇ ਉੱਥੇ।
ਓਏ ਅਜੇ ਹੈਗਾ ਵਾ ਪਰਲੇ ਪਾਸੇ ਆ।
ਉਧਰ ਚੱਲੀਏ ਕਰਾਂ ਬਾਹਰ ਬਾਹਰ
ਕਿਹੜੇ ਕਿਹੜੇ
ਆਹੋ ਉਧਰ ਜਾ ਕੇ ਆਉਨੇ ਇੱਕ ਨਾ,
ਬਾਹਰ
ਕਿਹੜੇ ਕਿਹੜੇ ਪਾਸੇ?
ਉਹ ਸਾਹਮਣੇ ਨੂੰ ਪਤਾ ਪਰਲੇ ਪਾਸੇ।
ਬਾਹਰ ਬਾਹਰ।
ਕਿੱਥੇ ਜੇ ਚਲ ਗਏ ਜੇ ਕਿ ਚੱਲੇ ਜੇ?
ਐਦਾਂ ਖਲੋ ਜਿੱਦਾਂ ਖਾਲਸਾ ਕਾਲਜ ਵਾਲੇ ਖਲੋਂਦੇ ਹੁੰਦੇ ਆ। ਖਲੋ ਜਾ ਏਦਾਂ।
ਏਦਾਂ ਹੀ ਖਲੋਤੇ ਆ। ਇਹਨਾਂ ਨਾਲ ਨਾਲ ਖਿਲਾਰਨਾ ਫਿਰ।
ਆ ਵੇਲਾ, ਉਹ ਗੱਲਾਂ ਵੇਲਾ। ਲੈ ਸੁਣਾ ਟਿਊਨਿੰਗ ਵੱਜ ਵੀ ਨਾਲ ਸਾਜ਼ ਖੜਕ ਪਈ, ਉਦਾਂ ਖਲੋ ਜਾ ਹੁਣ।
ਮੁੱਛ ਮਰੋੜ ਮੜੀ।
ਬੁੱਸ਼ ਮਰੋੜ, ਜਿੰਨੀ ਗਾਈ ਸਾਲਿਆ ਉਨੀ ਕੁ ਮਰੋੜ ਦੇ, ਜਿੰਨੀ ਗਾਈ ਆ।
ਨਹੀਂ, ਥੱਲੇ ਜਿੱਦਾਂ ਦੀ ਆਉਂਦੀ ਉਸ ਤਰ੍ਹਾਂ ਦੀ। ਓਨੀ ਕੀ ਓਨੀ ਕੀ ਮਰੋੜ ਦੇ, ਮਰੋੜ ਦੇ। ਓਨੀ ਕੀ ਮਰੋੜ ਦੇ। ਗੱਲ ਮੁੱਛ ਤੇ ਆ ਗਈ ਮਰੋੜ।
ਆਹਾ, ਥਾਂ ਨੂੰ ਨਹੀਂ ਸਾਲਿਆ, ਥਾਂ ਨੂੰ।
ਸਹੀ ਗੱਲ ਈ। ਜਿਮ ਲਾ ਕੇ ਆਈਏ ਤੇ
ਉਹ ਜਾਂਦਾ ਈ।
ਤੈਨੂੰ ਮੈਂ ਕਹਿੰਦਾ
ਤੂੰ ਇੱਥੇ ਵਲੋਗ ਉੱਥੇ ਵਲੋਗ ਬਣਾ ਜਾ ਕੇ।
ਉਹਨੇ ਰਹਿਣ ਦੇ, ਜ਼ਿਆਦਾ ਡੈਡ ਆ ਮੈਂ।
ਜ਼ਿਆਦਾ ਡੇ ਆ।
ਆ ਜਾਓ, ਆ ਜਾਓ, ਆ ਜਾਓ।
ਇਹ ਜ਼ਿਆਦਾ ਹਾਈ ਲੈਵਲ ਆ।
ਆ ਰਹੇ ਆ ਰਹੇ,
ਇਹ ਤੋਂ ਵਧੀਆ ਹੈਗੀ ਤੇ ਆਪਾਂ ਲਾ ਲਈਏ।
ਲਾ ਦੇ ਤੂੰ ਇੱਕ ਰਾਂ।
ਨਾ ਨਾ, ਉਸ ਵਲੋਗ ਬਣਾਉਂਦੇ ਆ, ਪੈਦਲ ਬੰਦ ਕਰ ਇਹਨੂੰ।
ਆਂਦਾ ਮੈਂ ਚ ਬੰਦ ਕਰ ਇਹਨੂੰ। ਕਿਉਂ ਬੰਦ ਕਰਾਂ? ਕਿਉਂ?
What you mean by?
ਆਹ ਨਹੀਂ ਨਹੀਂ, ਕੋਈ ਦੇ ਦੂਜਾ ਐਕਸਕਿਊਜ਼ ਦੇ ਕੋਈ।
ਐਕਸਕਿਊਜ਼ ਨਹੀਂ ਨਾ ਦਿੱਤਾ ਜਾਂਦਾ ਸਿੱਧੀ।
ਜਾਨ ਮੇਰੀ ਏ।
ਕਿਆ ਵਲੌਗ ਵਾਲਿਆਂ ਨੇ ਕੋਈ ਐਕਸਕਿਊਜ਼ ਨਹੀਂ ਦਿੱਤਾ ਜਾਂਦਾ,
ਨਾ ਨਾ,
ਐਕਸਕਿਊਜ਼ ਦਿੱਤਾ ਨਹੀਂ ਤੈਨੂੰ।
YouTube ਵਾਲਿਆਂ ਨੇ ਕੋਈ ਐਕਸਕਿਊਜ਼ ਨਹੀਂ ਦਿੱਤਾ ਜਾਂਦਾ।
ਸਾਡੇ ਸਾਡੇ ਕੋਲ ਕੋਈ ਸਾਡੇ ਕੋਲ ਸਫਾਈਆਂ ਹੈ ਨਹੀਂ ਕੋਈ।
ਨਹੀਂ ਨਹੀਂ, ਕਹਿ ਬੀਪ ਪਾਉਣੀ ਪੈ ਨਹੀਂ ਤੈਨੂੰ।
ਆ ਆ ਉਹ ਨਹੀਂ ਜਿੱਦਾਂ ਆਂਦਾ ਆਂਦਾ ਬੀਪ ਪਾ ਦੇ, ਉਹ ਗੱਲਬਾਤ ਹੋਈ ਨਹੀਂ।
ਜਿਹੜੇ ਬੱਚੇ ਟੱਪ ਗਿਆ।
ਆਇਓ ਆਇਓ, ਹੁਣ ਤੇ-
ਓ ਓ
ਆ ਹੁਣ ਬਣੀ ਉਹ ਗੱਲ।
ਕਰਿਆ
ਉਹ ਲੈ ਜਾ ਓਏ, ਉਹ ਜਾਂਦਾ ਈ ਸਾਲਿਆ।
ਲਾ ਉੱਥੇ ਵੀਡੀਓ ਬਣਾਈ, ਸਾਰਾ ਧੁੱਪ ਪੈਂਦੀ ਓ।
ਓਏ ਉਹਨੇ ਖੜਿਆ ਨਹੀਂ ਉਹ ਮਾਮਾ।
ਓਏ ਚੱਲੀਏ ਫੇਰ।
ਆ ਵੀਰ ਦੀ ਡਿਮਾਂਡ ਸੀ ਵੀ ਮੈਨੂੰ ਚੜਾ ਦਿਓ ਜਹਾਜ਼ ਤੇ, ਪਰ ਚੜਿਆ ਨਹੀਂ ਗਿਆ ਇੱਕੋ।
ਤੇਰਾ ਵਾ ਸਾਰਾ ਪੌੜੀ ਨਿੱਕੀ ਰਹਿ ਗਈ।
ਸਾਲਿਆ ਟਾਹਲੀ ਤੇ ਮਾਰ ਕੇ ਭੈਣ ਜਦੋਂ ਪੈਰ ਤੇ ਉਹ ਚੜ ਜਾਣਾ ਸੀ ਤੂੰ।
ਬੰਦ ਕਰ, ਬੰਦ।
ਆਂਦਾ ਬੰਦ ਕਰ। ਕੀ ਆਂਦਾ?
ਉਹ ਤਾਂ ਬੰਦ ਕਰ ਇਹਨੂੰ।
ਆਂਦਾ ਬੰਦ।
ਓਏ ਮੈਂ ਸਟੈਪ ਸਿੱਖਿਆ ਸੀ ਪੋਲੋ ਟੈਕਨੀਕਲ ਕਾਲਜ।
ਆਹਾ, ਇੱਥੇ ਰੱਖ, ਇੱਥੇ ਰੱਖ।
ਆ ਲਿਆ, ਇਹਦਾ ਕੀ ਬਣਾਉਣਾ ਏ?
ਬੜਾ
ਸਾਰਾ ਓਏ ਕੀ ਭੈਣ ਨੂੰ।
ਇਹਨੂੰ ਮਾਰ ਕੇ ਠੀਕ।
ਤੇਰੀ
ਉਹ ਨਹੀਂ ਵੀਰ,
ਯਾਰ, ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ।
ਨਹੀਂ ਨਹੀਂ, ਉਹ ਨਾ ਨਾ, ਉਹ
ਵੀਰ ਕਰਨਾ ਨਾ ਬੁਰਾ, ਇੱਧਰ ਨੂੰ ਨਾ ਆ ਜਾਓ।
ਪਰੇ ਆ, ਪਰੇ ਆ।
ਇਹ ਬੂਮਰੈਂਗ ਆ, ਘੁੰਮ ਕੇ ਆਉਣਾ ਵਾ।
ਵੀਰ
ਓਏ ਉਧਰ ਨੂੰ।
ਨਹੀਂ ਗੱਲ ਬਣੀ ਸਾਲਿਆ।
ਨਹੀਂ ਗੱਲ ਬਣੀ।
ਅੱਗੇ ਵੇਲਾ ਕਿੰਨੇ ਵੱਡੇ ਉਹਨੇ ਰੁੱਖ।
ਵੱਡੇ ਉਹ ਦਾਤਰ ਆ।
ਆਂਦਾ ਉਹ ਦਾਤਰ
ਨਹੀਂ ਨਹੀਂ, ਕ-
ਖੰਭਿਆ ਖੰਬੇ। ਰੁਕ ਜਾ, ਰੁਕ ਜਾ, ਆਵਾਜ਼ ਮਾਰਦੇ ਨੂੰ।
ਫੋਨ ਲਾਓ, ਫੋਨ ਲਾਓ।
ਲਾ ਲਾ ਖੰਬੇ ਓਏ।
ਕਿੱਥੇ ਕਿੱਥੇ ਆਣਾ? ਕਿੰਨੀ ਕੁ?
तुम होते जो।
दुश्मन कोई बात ही
ਓਏ ਇੱਧਰ ਵੇਖ ਸਾਲਿਆ ਫੋਨ, ਇੱਧਰ ਵੇਖ, ਆਵੇ ਆਵੇ ਫੋਨ ਲਾਇਆ ਤੈਨੂੰ।
ਇੱਧਰ ਵੇ ਸਾਹਮਣੇ, ਸਾਹਮਣੇ ਵੇ, ਸਾਹਮਣੇ ਵੇ।
दुश्मन कोई बात ही क्या थी,
ਨੱਚ ਨੱਚ,
ਉਹਨੂੰ ਕਹਿ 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 ਭੰਗੜਾ ਵਾ,
अपनों को मनाना है जरा देर लगेगी,
ਭੰਗੜਾ ਪਾ ਸਾਲਿਆ, ਵੀਡੀਓ ਬਣਾਉਂਦੇ ਤੇਰੀ।
ਭੰਗੜਾ ਪਾ ਸਾਲਿਆ,
ਭੰਗੜਾ ਪਾ ਸਾਲਿਆ,
जरा देर
ਉਹ ਭੰਗੜਾ ਪਾ, ਨੱਚ ਮਾੜਾ ਜਿਹਾ।
ਨੱਚ ਸਾਲਿਆ ਨੱਚ।
दर्द मोहब्बत का छुपा तो नहीं सकते, ये रोग
ਉਹ ਕੀਤਾ ਸਾਲਿਆ, ਹੋਰ ਮੈਂ ਕੀ ਕਰਦਾ?
जरा देर लगेगी,
ਆਂਦਾ ਹਟ ਜਾ, ਆਂਦਾ ਹਟ ਜਾ, ਬਸ ਕਰ।
जरा देर
ਉਹ ਉਹ ਸਾਲਾ
ਲੋਕੀ ਲੋਕੀ ਜਾਂਦਾ
लगेगी। Thank you.
ਸਾਲੇ ਬਾਬਾ ਯਾਰੀ ਕਰਾਤੀ ਇਹਨੇ।
ਨਹੀਂ, ਉਹ ਲੁਕੀ ਜਾਂਦਾ ਸਾਲਾ ਉਧਰ ਉਧਰ ਉਧਰ।
ਫੋਨ ਖਾਲੀ ਖਾਲੀ ਲੱਗਾ ਈ।
ਨਹੀਂ ਨਹੀਂ, ਮਿੱਠਾ ਤਾਂ ਨਹੀਂ ਖਾਣਾ,
ਆਇਆ ਆਇਆ ਫੋਟੋ ਚ ਅੰਮ੍ਰਿਤ ਮਗਰ।
ਪਕੌੜਾ ਖਾ ਲੈਨੇ ਆ।
ਵੇਖਿਆ ਹੀ ਮਨਤੇਜ ਕਿੱਥੇ ਲੱਭਾ ਹੀ ਵੇਖ ਲਾ, ਮਨਤੇਜ ਵੇਖ ਲਾ ਕਿੱਥੇ ਲੱਭਾ ਹੀ ਆਵੇ, ਸਟੇਜ ਤੇ ਚੜਿਆ ਸਿੱਧਾ ਹੀ
ਹੈਂ? ਆਹੋ ਵੇਖ ਲਾ ਗੁਰੂਆ, ਸਟੇਜ ਤੇ ਵੇਲਾ ਸਵੇਰ ਦਾ ਆਪਾਂ ਇੱਕ ਵੇਖਿਆ ਤੇ ਵੇਲਾ ਹੁਣ ਕਿੱਦਾਂ ਸਟੇਜ ਤੇ ਵੇਲਾ ਦਿਖ ਗਿਆ ਈ ਉੱਤੇ, ਸਿੱਧਾ ਸਟੇਜ ਤੇ।
ਨਾ, ਸਿੱਧਾ ਸਟੇਜ ਤੇ। ਉਹੀ ਉਹਦਾ ਯਾਰ ਵੇਖਿਆ ਉਹਦਾ ਵੀ ਮੈਂ ਕਿਹਾ ਉਹਦਾ ਯਾਰ ਆ, ਪਿੱਛੇ ਵੇਖਿਆ ਤੇ ਮਨਤੇਜ
ਆਹੋ ਆਹੋ, ਵੇਲਾ ਸਿੱਧਾ। ਆਹ ਵੇਖ ਲਓ ਮਿੱਤਰੋ, ਸਾਡਾ ਫਰੈਂਡ ਸੀ ਇੱਕ, ਤੇ ਅਸੀਂ ਸਵੇਰ ਦਾ ਉਹਨੂੰ ਲੱਭਣ ਡੇ ਆ ਤੇ ਸਿੱਧਾ ਬੜਾ ਕਿੱਥੇ ਦਿਖਿਆ ਸਾਨੂੰ? ਸਟੇਜ ਦੇ ਉੱਤੇ, ਸਿੱਧਾ ਸਟੇਜ ਦੇ ਉੱਤੇ ਵੇਖਿਆ ਉਹਨੂੰ।
ਸਟੇਜ ਤੇ। ਇਹ ਹੁੰਦੀ ਚੜਾਈ
ਇਹ ਹੁੰਦੀ ਚੜਾਈ ਵੇਖ ਲਓ ਬੰਦੇ ਦੀ। ਹੁਣ ਬਣੀ ਆ ਗੱਲ ਮਿੱਤਰਾ।
ਮਾੜੀ। ਨਹੀਂ ਏਦਾਂ ਨਹੀਂ, ਏਦਾਂ ਉੱਠ
ਲਓ ਵੀ ਮਿੱਤਰੋ, ਚਾਓ ਚਾਈ ਕੰਮ ਹੋ ਗਿਆ ਜੇ।
ਚੱਲੀ ਆਈ
ਲਓ ਵੀ ਮਿੱਤਰੋ, ਫਨ ਬਾਈਟਸ ਦੇ ਬਾਹਰ ਮੇਲੇ ਲੱਗ ਗਏ ਜੇ ਅੱਜ। ਚਾਹ ਦਾ ਕੰਮ ਚੱਲ ਚੱਲ ਪਿਆ ਜੇ ਇਸ ਵੇਲੇ।
ਆ ਆ ਵੀ ਆ ਵੀ ਇੱਧਰ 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 ਲੈ ਸਾਲਿਆ ਆਖੀ ਦੀ ਲਾਉਣਾ
ਓ ਲੈ ਓਏ ਓਏ ਲੈ ਸੁਣਾ,
ਉਦਣ ਵਾਲੇ ਨੂੰ ਮਿਲੀ ਜਾਂਦਾ ਈ।
ਖਰਚੇ ਪੈ ਗਏ, ਉਹਨੂੰ ਲੱਗ ਗਿਆ ਪਤਾ।
ਲੈ ਸੁਣਾ, ਆ ਵੇਖ ਲਾ, ਹੱਥ ਵੀ ਨਹੀਂ ਮਿਲਾਉਂਦਾ ਹੁੰਦੇ ਭਾਊ।
ਮੈਂ ਸਾਲਿਆ ਤੇ ਬੋਝ ਮੈਂ ਨੇ ਆ ਧਿਆਨ ਧਿਆਨ ਰੱਖਾਂ ਮੈਂ। ਸਾਲਿਆ ਇੱਥੇ ਰੋਕ ਰੋਕ ਰੌਣਕ ਲਾਈਏ,
ਰੌਣਕ ਰਾਣਕ ਆ ਤਾਂ ਰੌਣਕ ਰਾਣਕ ਲਾਈ ਇੱਥੇ।
ਨਮਕੀਨ ਨਮਕੀਨ ਲਾਈਏ ਨਮਕੀਨ।
ਸੁਣਾ,
ਜ਼ੋਰਦਾਰ ਤਾੜੀਆਂ ਨਾਲ ਸਵਾਗਤ ਕਰੋ ਬੱਚਿਆਂ ਦਾ।
ਤਾੜੀਆਂ ਨਹੀਂ ਮਾਰਨ ਡਿਆ ਉਹ, ਤਾੜੀਆਂ ਨਹੀਂ ਮਾਰਨ ਡਿਆ ਮਾਮਾ। ਲੈ ਸੁਣਾ ਸਾਲਿਆ, ਉਰੀ ਟੋਰੀ ਵੀ ਦਿੱਤੇ। ਓਹੋ, ਇਹ ਕੀ ਬਣ ਗਿਆ?
ਪੱਟ ਦੇ ਪੜਾਕੂ ਸੱਚੀ ਮਾਝੇ ਵੱਲ ਦੇਣੀ ਤੇਰੀ ਤੋਰੇ ਪਤਲੀਏ ਨਾਰੇ ਮਛਲੀ, ਉਹ ਮੈਂ ਕਿਹਾ ਮਛਲੀ, ਮਛਲੀ ਦੇ ਪੱਤ ਬੇਈਮਾਨ ਹੋ ਗਏ ਨੀ ਲਾਲੀ ਗੱਲਾਂ ਦੀ ਵੇਖ ਮੁਟਿਆਰੇ ਪੱਟ ਤੇ ਹੋਏ। ਤੇ ਮਾਵਾਂ ਅਣਖੀ ਉਹਦੇ ਸੂਰਮਿਆਂ ਦੀਆਂ ਵਾਰਾਂ ਗਾਉਂਦੇ, ਉਹ ਵਾਰਾਂ ਗਾਉਂਦੇ। ਗਿੱਧਾ ਪਾਵਣ ਜੱਟੀਆਂ, ਉਹ ਗਿੱਧਾ ਪਾਵਣ ਜੱਟੀਆਂ, ਗੱਭਰੂ ਭੰਗੜਾ ਪਾਉਂਦੇ। ਉਹ ਬੱਲੇ ਉਹ ਬੱਲੇ ਉਹ ਸ਼ਾਵਾ ਉਹ ਸ਼ਾਵਾ ਉਹ ਬੱਲੇ ਉਹ ਬੱਲੇ। ਹੋਏ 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 ਹੋਏ, ਲਾ ਲੋ ਉਸਤਾਦ ਜੀ ਟਕਾ।
ਉਹ ਸਾਲਾ ਰੌਲਾ ਬੜਾ ਪੈਣ ਡਿਆ ਵਾ।
ਲੁੱਟਣਾ ਸੀ ਮੇਲਾ ਅਸੀਂ ਲੁੱਟ ਚੱਲੇ ਆਂ, ਪੱਬਾਂ ਨਾਲ ਤੱਪਾਂ ਨਾਲ, ਉਹ ਪੱਬਾਂ ਨਾਲ, ਉਹ ਪੱਬਾਂ ਨਾਲ ਧਰਤੀ ਨੂੰ ਪੁੱਟ ਚੱਲੇ ਆਂ।
ਕਹਿੰਦੀ ਹੈ ਧਮਾਲ ਸ਼ਾਹ ਘੁੰਮ ਘੁੰਮ ਵੇਖੇ ਦਿਲਦਾਰ ਨੱਚਦੇ, ਉਹ ਪੀੜ੍ਹੀਆਂ ਨੇ ਮੁੱਛਾਂ ਵੇਖੋ ਸਰਦਾਰ ਨੱਚਦੇ, ਪੀੜ੍ਹੀਆਂ ਨੇ ਮੁੱਛਾਂ ਵੇਖੋ ਸਰਦਾਰ ਨੱਚਦੇ। ਇਸ ਦੇ ਨਾਲ ਹੀ ਅਸੀਂ ਇੱਕ ਗੈਸਟ ਪਰਫਾਰਮੈਂਸ ਲੈ ਕੇ ਆ ਰਹੇ ਹਾਂ, ਜੋ ਜਿਹਨਾਂ ਦਾ ਨਾਮ ਹੈ ਸਾਂਝੀ।
ਲੋ ਵੀ ਮਿੱਤਰੋ, ਘਰੇ ਗਏ ਆ ਪਹੁੰਚ, ਹੁਣੇ ਜੇ ਪਹੁੰਚੇ ਆ ਜਸਟ। ਸਮਾਪਤੀ ਕਰਦੇ ਆ ਅੱਜ ਦੇ ਵਲੌਗ ਦੀ ਇੱਥੇ ਹੀ, ਤੇ ਹੋਪ ਕਰਦਾ ਆ ਤੁਹਾਨੂੰ ਅੱਜ ਦਾ ਵਲੌਗ ਆ ਪੂਰਾ ਘੈਂਟ ਲੱਗਾ ਹੋਊਗਾ। ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਸਾਰਿਆਂ ਨੂੰ ਮੇਰੇ ਵੱਲੋਂ ਬਾਏ ਬਾਏ ਮਿੱਤਰੋ।